ਇਸ ਪੁਛਾ ਪਚੌ ਦੇ ਇਸ ਉਪਰਬੰਧ ਦੇ ਵਿੱਚ ਜਿਹੜੇ ਕੰਮ ਕਰ ਰਹੇ ਸੀਗੇ ਉਸ ਨੂੰ ਦਰਜ ਕਰਨ ਵਾਸਤੇ ਤਾਂ ਇਹ ਇਹਨੂੰ ਡ੍ਰੇਸ ਕਰਦੇ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਬਜਿੰਦਰ ਸਿੰਘ ਉਰਫ ਲੱਭੀ ਜੋ ਦੋ ਤਰੀਕ ਨੂੰ ਜਦੋਂ ਘਰੋਂ ਨਿਕਲਿਆ ਸੀਗਾ ਤਾਂ ਇਹ ਪੁਛੋ ਜਿਹੜੀ ਹੈਗੀ ਇੱਕ ਲੜਕੀ ਬਨਾਕਸ਼ੀ ਹੈਗੀ ਜਿਹਦੇ ਘਰ ਤੇ ਚਲਾ ਗਿਆ ਸੀਗਾ ਜੋ ਕਿ ਇੱਕ ਡਿਸਮਿਸਡ ਨਰਸ ਹੈ ਉਹਦੇ ਘਰ ਜਾ ਕੇ ਉਸ ਯਾਦਵਿੰਦਰ ਯਾਦੀ ਤੇ ਤੀਜਾ ਨਸ਼ਤਰ ਸਿੰਘ ਉਰਫ ਸ਼ਿਕਾਰਾ ਇਹਨਾਂ ਤਿੰਨਾਂ ਬੰਦਿਆਂ ਨੇ ਜਿਹੜਾ ਹੈਗਾ ਇਹਨੂੰ ਡਰਗ ਦੀ ਓਵਰ ਡੋਸ ਨਾਲ ਇਹਨੂੰ ਜਿਹੜੀ ਮੌਤ ਤੇ ਘਾਟਨ ਦਾ ਕਾਰਨ ਦਿੱਤਾ ਸੀਗਾ ਜਦੋਂ ਇਸ ਬੰਦੇ ਦੀ ਡੈਥ ਹੋ ਗਈ ਤਾਂ ਉਸ ਤੋਂ ਬਾਅਦ ਇਹਨਾਂ ਨੇ ਬਲਜਿੰਦਰ ਲੱਬੀ ਨੂੰ ਜਿਹੜਾ ਹੈਗਾ ਘਰ ਦੇ ਪਿਛਲੇ ਪਾਸੇ ਖਾਲੀ ਪਲਾਂਟ ਦੇ ਵਿੱਚ ਦੀ ਲਾਸ਼ ਨੂੰ ਡੱਡਪੜੀ ਹੇਠਾਂ ਦਬ ਦਿੱਤਾ ਸੀਗਾ। ਤੋਂ ਸਾਡੀ ਟੀਮ ਡੀਐਸਪੀ ਪੁੱਛੋ ਸਾਹਿਬ ਤੇ ਐਸਐਚਓ ਥਾਣਾ ਨੇ ਇਸ ਮਾਮਲੇ ਨੂੰ ਟ੍ਰੇਸ ਕਰਦੇ ਹੋਇਆ ਮੁਕੱਦਮਾ ਨੰਬਰ 171 ਡੇਟਡ 15 12 2024 ਅੰਡਰ ਸੈਕਸ਼ਨ 103 1 ਬੀ ਐਨ ਐਸ 238 3 ਅੰਡਰ ਸੈਕਸ਼ਨ 5 ਦਰਜ ਰਜਿਸਟਰ ਕੀਤਾ ਗਿਆ ਤੇ ਇਸ ਮਾਮਲੇ ਦਾ ਤੁਮ ਜਾਨ ਦੇਣ ਵਾਲੇ ਤਿੰਨੋ ਦੋਸ਼ੀ ਮਨਕਸ਼ੀ 79 ਤੇ ਯਾਦਵਿੰਦਰ ਯਾਦੀ ਤੇਨਾਂ ਨੂੰ ਅਸੀਂ 17 ਤਰੀਕ ਨੂੰ ਜਿਹੜਾ ਹੈਗਾ ਦੋਸ਼ਿਆਂ ਨੂੰ ਗ੍ਰਫਤਾਰ ਕਰ ਲਿਆ ਇਹਨਾਂ ਨੇ ਵੀ ਆਪਣੀ ਇਨਕੋਇਸ਼ਨ ਦੇ ਨਾਲ ਮੰਨਿਆ ਵੀ ਜਦੋਂ ਇਹ ਲੜਕਾ ਬਲਜਿੰਦਰ ਲੱਭੀ ਉਹਨਾਂ ਦੇ ਘਰ ਦੇ ਵਿੱਚ ਆ ਗਿਆ ਸੀਗਾ ਤਾਂ ਉਸ ਤੋਂ ਬਾਅਦ ਮਿਨਾਕਸ਼ੀ ਨੇ ਜਿਹੜਾ ਹੈਗਾ ਡਰਗ ਓਵਰਡੋਸ ਨਾਲ ਇਹ ਨੂੰ ਜਿਹੜੀ ਮੌਤ ਘਟ ਰਿਹਾ ਦਿੱਤਾ ਸੀਗਾ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਇਹ ਪਿਛਲੇ ਖਾਲੀ ਪਲਾਂਟ ਦੇ ਵਿੱਚ ਇਹਦੀ ਡੈੱਡ ਬਡੀ ਨੂੰ ਦੱਬ ਦਿੱਤਾ ਸੀਗਾ ਸੋ ਅਸੀਂ ਜਿਹੜੀ ਡੈੱਡ ਬਡੀ ਹੈਗੀ ਹੈ ਇਹਦੀ ਨਿਸ਼ਾਨਦੇਹੀ ਦੇ ਉੱਪਰ ਬਰਾਮਦ ਕਰ ਲਈ ਹੈ ਅੰਡਰ ਸੁਪਰਵੀਜ਼ਨ ਆਫ ਡਿਊਟੀ ਅਸਿਸਟੈਂਟ ਟਕਾ ਕੇ ਤੇ ਜਿਹੜੀ ਫਰਸਰ ਜਿਹੜੀ ਹੈਗੀ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਰਮਾਨ ਲੈ ਕੇ ਅਸੀਂ ਪੁਸ਼ਕਾਰ ਵਿੱਚ ਜਿਹੜੀ ਮਰਤੀ ਕਰਦੇ ਆ। ਇਹ ਸਰ ਪਿੱਛੋਂ ਇਹਨਾਂ ਲਈ ਇਹ ਜਿਹੜੇ ਇੱਕ ਦੋਸ਼ ਮਹਾਰਾਜ ਰਹਿਣ ਵਾਲਾ ਜੀ ਜਯਾਦਵਿੰਦਰ ਯਾਦੀ ਜਿਹੜੇ ਨਸ਼ਤਰ ਹੈਗਾ ਇਹ ਲਹਿਰਾਪਾਪੋ ਦਾ ਰਹਿਣ ਵਾਲਾ ਤੇ ਜਿਹੜੀ ਮਨਕਸ਼ੀ ਹੈ ਵੈਸੀ ਬੇਸਿਕਲੀ ਕਪੂਰਤਲਾ ਦੀ ਰਹਿਣ ਵਾਲੀ ਹੈ। ਤੇ ਇਹ ਇਹ ਪਹਿਲਾ ਜੋ ਕਲਾਂ ਦੇ ਵਿੱਚ ਸਰਕਾਰੀ ਅਫਸਰ ਦੇ ਪੀਸੀ ਟੀਐਮ ਪੀਸੀ ਤੇ ਤੇ 6 7 7 ਤੋਂ ਡਿਸਮਿਸ ਹੈ ਉਸ ਤੋਂ ਬਾਅਦ ਇਹ ਪੁੱਛੋਕੜਾਂ ਦੇ ਵਿੱਚ ਹੀ ਰਹਿ ਰਹੀ ਹੈ ਮਾਲ ਦਾ ਕੀ ਕਥਾ ਹਾਂ ਕਿ ਕਿਉਂ ਮਾਰਿਆ ਇਹ ਤਿੰਨੇ ਜਿਹੜੇ ਦੋਸ਼ੀ ਨੇ ਇਹਨਾਂ ਦੀ ਬੇਸਿਕਲੀ ਪ੍ਰੀ ਇਲੀਮੀਨਰੀ ਇਨਵੈਸਟਿਗੇਸ਼ਨ ਦੇ ਵਿੱਚ ਨਿਕਲ ਕੇ ਆਇਆ ਕਿ ਤਿੰਨੋਂ ਜਿਹੜੇ ਸੀ ਕਿ ਨਸ਼ਾ ਕਰਨ ਦੇ ਆਦੀ ਸੀਗੇ ਤੇ ਬਰਜਿੰਦਰ ਲੱਭੀ ਨਾਲ ਇਹ ਪਹਿਲਾਂ ਕਿਸੇ ਗੱਲ ਤੋਂ ਲੈ ਕੇ ਤਕਰਾਰ ਹੋ ਗਈ ਸੀ ਜਦੋਂ ਇਹਨਾਂ ਦੇ ਘਰ ਆਇਆ ਸੀਗਾ ਉਸੇ ਰੰਜਸ਼ ਬਾਜੀ ਦੇ ਵਿੱਚ ਇਹਨਾਂ ਨੇ ਡਰਗ ওভারਰਡੋਜ਼ ਨਾਲ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਇਹ ਰੈਗੂਲਰ ਨਰਸ ਸੀ ਇਹ ਸਿਵਲ ਹਸਪੀਟਲ ਪੁਰਚੋ ਦੇ ਵਿੱਚ ਰੈਗੂਲਰ ਨਰਸ ਕਰਮ ਕਰਦੀ ਸੀਗੀ ਇਹਨੂੰ ਜਿਹੜਾ ਹੈਗਾ 5-7 ਸਾਲ ਪਹਿਲਾਂ ਉਹਦੇ ਵਿੱਚੋਂ ਡਿਸਮਿਸ ਕਰ ਦਿੱਤਾ ਗਿਆ ਇਸੇ ਮਿਸ ਦਾ ਕਾਰਨ ਹੈ 18000 ਰਹਿਣ ਕਰ ਹੈ ਜੀ ਉਹ ਜਿਹੜੂ ਬੇਸਿਕਲੀ ਰੈਪਨ ਰਹਿਦੀ ਸੀ ਕਿਉਂਕਿ ਡਰਗ ਡਰਗ ਡਿਕ ਸੀਗੀ ਉੱਥੋਂ ਆਪਣੀ ਡਿਊਟੀ ਦੇ ਉੱਤੇ ਗੈਰਹਾਜ ਰਹਿਦੀ ਸੀਗੀ ਇਸ ਕਰਕੇ ਜਿਹੜਾ ਹੈਗਾ ਉਹਨਾਂ ਨੇ ਡਾਕਟਰ ਦੇ ਕੋਲ ਖਾਸ ਕਰ ਦਿੱਤਾ ਗਿਆ ਸੀ ਇਹ ਇਹ ਬੇਸਿਕਲੀ ਮੈਰਿਟ ਸੀ ਕਿ ਕੋਰਸ ਵਾਲਾ ਦੀ ਰਹਿਣ ਵਾਲੀ ਸੀਗੀ ਤੇ ਹੁਣੇ ਜਿਹੜੀ ਇਹ ਪਰਚੋਕਾ ਦਾ ਰਹਿਦੀ ਹੈ ਆਪਣੇ ਇਹ ਨਾਲ ਜਿਹੜੇ ਸਾਥੀ ਜਿਹੜੇ ਮਛਤਰ ਤੇ ਯਾਦਵੰਦਰ ਜਯਦੀਵ ਦੇ ਨਾਲ ਜਿਹੜੇ ਰਹਿੰਦੇ ਇਹਨਾਂ ਤੇ ਮਾਮਲਾ ਕਿਸੇ ਨੂੰ ਪਹਿਲਾਂ ਵੀ ਦੰਦ ਹੈਗਾ ਕਿਸੇ ਪਹਿਲਾਂ ਇਹਨਾਂ ਦੇ ਕੋਈ ਵੀ ਮੁਕਤਮਾ ਦਰਜ ਨਹੀਂ ਹੋਇਆ ਹੈ ਬਾਕੀ ਜਿਹੜੇ ਦੋ ਦੋਸ਼ੀ ਨੇ ਉਹ ਬੇਰੁਜ਼ਗਾਰ ਨਹੀਂ ਤੇ ਇਹਨਾਂ ਦੇ ਹੁਣ ਅਸੀਂ ਥਾਣਾ ਥਾਣਾ ਦੇ ਵਿੱਚ ਜਿਹੜਾ ਕਿ 302 ਪਹਿਲਾਂ ਮਰਡਰ ਦਾ ਸੈਕਸ਼ਨ ਹੁੰਦਾ ਸੀ ਕਿ ਉਹਦੇ ਰੈਲੇਵੈਂਟ ਸੈਕਸ਼ਨ 103 ਸਬਸੈਕਸ਼ਨ 1 ਬੀ ਨਾਲ ਅਸਲ ਵਿੱਚ ਮੁਕਤਮਾ ਦਰਜ ਕਰਕੇ ਪਰਦਰ ਜਿਹੜੀ ਇਹ ਇਨਵੈਸਟੀਗੇਸ਼ਨ ਕਰ ਰਹੇ ਨੇ ਨਰਸ ਦੇ ਨਾਲ ਜਿਹੜੇ ਵਿਅਕਤੀ ਰਹਿ ਰਹੇ ਆ ਉਹਨਾਂ ਦੇ ਮਨਾਕਸ਼ੀ ਦੇ ਨਾਲ ਜਿਹੜੇ ਦੋ ਬੰਦੇ ਨੇ ਯਾਦਵਿੰਦਰ ਤੇ ਨਸ਼ਤਰ ਇਹ ਆਪਸ ਦੇ ਵਿੱਚ ਸਾਲਾ ਚੀਜ਼ਾਂ ਦੇ ਡਿਸੀਜ਼ ਕਿਸ ਸੰਬੰਧ ਦੇ ਦਿੱਤਾ ਹੈ ਡਿਸੀਜ਼ ਇਹਨਾਂ ਨੂੰ ਪਹਿਲਾਂ ਜਿਹੜੀ ਮਨਾਕਸ਼ੀ ਸੀਗੀ ਇਹ ਜਿਹੜਾ ਜਾਣਦਾ ਸੀਗਾ ਤੇ ਪਹਿਲਾਂ ਵੀ ਇਹਦੇ ਘਰ ਆਉਂਦਾ ਜਾਂਦਾ ਸੀਗਾ ਜਦੋਂ ਉਸ ਦਿਨ ਵੀ ਆਇਆ ਤੇ ਉਸ ਦਿਨ ਫਿਰ ਇਹਨਾਂ ਨੇ ਜਿਹੜੇ ਹੈਗੇ ਨਸ਼ੇ ਦੇ ਨਾਲ ਜਿਹੜੇ ਹੈਗੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਇਹਨਾਂ ਦੀ ਪੰਨਾ ਛੋਟੀ ਮੋਟੀ ਕਿਸੇ ਗੱਲ ਤੋਂ ਆਪਸ ਵਿੱਚ ਲੜਾਈ ਵੀ ਹੋਈ ਸੀ ਮਡਾਕਸ਼ੀ ਦੇ ਨਾਲ ਕਿੱਡੇ ਲੈਣੇ ਛੋੜਾ ਹੀ ਨਾਕਸ਼ੀ ਦੇ ਜੀ ਤਾਂ ਇਹ ਕਤਲ ਦੀ ਰਜਿਸਟਰੀ ਤੁਸੀਂ ਕਹਿ ਰਹੇ ਹੋ ਕਿ ਕੋਈ ਮੁੱਲ ਲਈ ਸੀਗੀ ਝਗੜਾਈ ਹੋਈ ਜਾਂ ਰਜਿਸਟਰੀ ਮਤਲਬ ਇੰਨੀ ਗੰਦੀ ਇਸ ਵਿੱਚ ਕਤਲ ਹੋ ਗਿਆ ਕੋਈ ਛੋਟਾ ਰੂਪ ਹੋਰ ਵਜਾ ਹੋਈ ਬੇਸਿਕਲੀ ਐਕਚੁਅਲੀ ਇਹ ਦੇਖੋ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੇ ਡਰੱਗ ਟਿਕ ਟਿਕ ਹੈ ਨੇ ਨਾਕਸ਼ੀ ਦੇ ਨਾਲ ਇਹ ਨਯਾਦਵਿੰਦਰ ਤੇ ਨਸ਼ੱਤਰ ਹੈਗੇ ਆ ਸੋ ਜਦੋਂ ਬੰਦਾ ਨਸ਼ੇ ਦੀ ਲੋਰ ਦੇ ਵਿੱਚ ਹੁੰਦਾ ਤਾਂ ਉਹਨੂੰ ਮਤਲਬ ਸੈਂਸਰ ਦੇ ਵਿੱਚ ਨਹੀਂ ਸੀਗੇ ਇਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਐਡਾ ਵੱਡਾ ਕੰਮ ਕਰ ਜਾਣਗੇ ਸੋਸ਼ਲ ਨਸ਼ੇ ਦੇ ਮਤਲਬ ਲੋਰ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਕਿਤੋਂ ਦੀ ਵਾਪਸ ਨੂੰ ਜਾਂਦੇ ਨੇ ਜਿੱਥੇ ਸਾਡੇ ਦਾ ਤੁਸੀਂ ਥੋੜਾ ਜਾ ਇਹਦੇ ਬਾਅਦ ਵਿੱਚ ਨੋਟ ਕਰੋ ਹੁਣ ਇਹ ਬਚਰ ਹੋਇਆ ਤੁਸੀਂ ਤੁਸੀਂ ਥੋੜਾ ਹੋੜੀ ਰਹੋ ਜੋ ਪਿੱਛੇ ਰਹਿ ਜਾਂਦਾ ਹੈ ਇਹ ਨਹੀਂ ਜਿੱਦੂ ਬੈਕਗਰਾਉਂਡ ਤਾਂ ਮੈਂ ਚਲੋ ਜੀ ਇੱਕ ਮਿੰਟ ਦੇ ਇੱਕ ਮਿੰਟ ਚਲੋ ਜੀ ਚਲੋ ਜੀ ਮੈਂ ਵੀ ਚਲੋ ਜੀ ਇੱਕ ਮਿੰਟ ਦੇ ਇੱਕ ਮਿੰਟ ਇੱਕ ਮਿੰਟ